ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਸਭ ਠੀਕ ਠਾਕ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਸਭ ਭੈਣ ਭਰਾਵਾਂ ਤੇ ਕਿਰਪਾ ਰੱਖੇ, ਸਭ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਕਿਰਪਾ ਕਰਨ। ਵਾਹਿਗੁਰੂ ਜੀ, ਆਪਾਂ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਜੋ ਸੇਵਾ ਸ਼ੁਰੂ ਕੀਤੀ ਹੈ ਸ਼੍ਰੀ ਜਪੁਜੀ ਸਾਹਿਬ ਦੇ ਅਰਥ, ਤਾਂ ਵਾਹਿਗੁਰੂ ਜੀ ਚੌਦਾਂ ਪੌੜੀਆਂ ਤੱਕ ਵਿਆਖਿਆ ਹੋ ਚੁੱਕੀ ਸੀਗੀ। ਅੱਜ ਆਪਾਂ ਪੰਦਰਵੀਂ ਪੌੜੀ ਦੀ ਵਿਆਖਿਆ ਕਰਾਂਗੇ। ਗੁਰੂ ਮਹਾਰਾਜ ਇਸੇ ਤਰ੍ਹਾਂ ਕਿਰਪਾ ਰੱਖਣ ਤੇ ਇਸੇ ਤਰ੍ਹਾਂ ਆਪਾਂ ਅੱਗੇ ਸੇਵਾ ਕਰਦੇ ਰਹੀਏ। ਤਾਂ ਵਾਹਿਗੁਰੂ ਜੀ, ਮੰਨੈ ਪਾਵੈ ਮੋਖ ਦਵਾਰ। ਵਾਹਿਗੁਰੂ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਕਿ ਮੰਨੈ ਪਾਵੈ ਮੋਖ ਦਵਾਰ, ਕਿ ਜਿਸ ਨੇ ਪ੍ਰਮਾਤਮਾ ਨੂੰ ਮੰਨ ਲਿਆ, ਜੋ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਗਿਆ ਇਨਸਾਨ, ਮੋਖ ਦਵਾਰ ਕਿ ਉਹ ਜਿਸ ਤਰ੍ਹਾਂ ਦਾ ਵੀ ਕੋਈ ਕੂੜ ਦਾ ਰਾਹ, ਮਤਲਬ ਕੋਈ ਮਾੜੇ ਕਰਮ ਵਾਲਾ ਰਾਹ, ਉਸ ਰਾਹ ਰਾਹ ਤੋਂ ਉਹ ਪਾਸੇ ਹੋ ਕੇ ਉਹ ਸਹੀ ਰਸਤਾ ਲੱਭ ਲੈਂਦਾ ਹੈਗਾ। ਪਾਵੈ ਮੋਖ ਦਵਾਰ ਵੀ ਉਹ ਸਹੀ ਰਸਤਾ ਪਰਮਾਤਮਾ ਦਾ ਜਾਂ ਜੋ ਜ਼ਿੰਦਗੀ ਆਪਾਂ ਜਿਉਣ ਦਾ ਉਹ ਸਹੀ ਰਸਤਾ ਲੱਭ ਲੈਂਦਾ। ਮੰਨੈ ਪਰਵਾਰੈ ਸੁਧਾਰ, ਜਿਹੜਾ ਵੀ ਕੋਈ ਇਨਸਾਨ ਪਰਮਾਤਮਾ ਦੀ ਭਗਤੀ ਕਰਦਾ ਹੈ, ਅਕਾਲ ਪੁਰਖ ਦੇ ਨਾਮ ਨੂੰ ਧਿਆਉਂਦਾ ਗਾ, ਤਾਂ ਉਹ ਵਾਹਿਗੁਰੂ ਜੀ ਆਪ ਵੀ ਤਰਦਾ ਉਹ, ਠੀਕ ਹੈ, ਉਹ ਆਪ ਦਾ ਵੀ ਭਲਾ ਕਰਦਾ। ਕਿਉਂਕਿ ਜੇਕਰ ਪਰਮਾਤਮਾ ਦੀ ਭਗਤੀ ਕਰਦੇ ਹਾਂ ਵਾਹਿਗੁਰੂ ਜੀ, ਜੇਕਰ ਆਪਾਂ ਪਰਮਾਤਮਾ ਦੇ ਨਾਲ ਜੁੜੇ ਹਾਂ ਤਾਂ ਤਾਂ ਭਲਾ ਹੋਣਾ ਹੀ ਹੋਣਾ ਹੁੰਦਾ ਹੈਗਾ। ਮੰਨੈ ਪਰਵਾਰੈ ਸੁਧਾਰ, ਉਹ ਆਪਣੇ ਜਿਹੜੇ ਪਰਿਵਾਰ ਨੂੰ ਵੀ ਸੁਧਾਰਦਾ। ਤਾਂ ਵਾਹਿਗੁਰੂ ਜੀ ਉਹ ਉਹਦੇ ਨਾਲ ਉਹਦਾ ਪਰਿਵਾਰ ਵੀ ਤਰ ਸਕਦਾ ਹੈਗਾ। ਉਹ ਗੁਰਬਾਣੀ ਨਾਲ ਜੁੜਦਾ ਅਤੇ ਗੁਰਬਾਣੀ ਦਾ ਫਲ ਉਹਦੇ ਪਰਿਵਾਰ ਨੂੰ ਵੀ ਮਿਲ ਸਕਦਾ, ਕਿਉਂਕਿ ਉਹ ਆਪਣੇ ਪਰਿਵਾਰ ਦੇ ਲਈ ਵੀ ਅਰਦਾਸਾਂ ਕਰਦਾ ਹੈਗਾ। ਅਤੇ ਕਿ ਵਾਹਿਗੁਰੂ ਜੀ, ਵੈਸੇ ਵੀ ਜੇਕਰ ਕੋਈ ਇਨਸਾਨ ਮੰਨ ਲਓ ਘਰ ਦੇ ਵਿੱਚ ਕੋਈ ਇੱਕ ਜਾਣਾ ਉਹਦੇ ਨਾਲ ਗੁਰਬਾਣੀ ਨਾਲ ਜੁੜਿਆ, ਤਾਂ ਬਾਕੀਆਂ 'ਤੇ ਇਸ ਚੀਜ਼ ਦਾ ਵਾਹਿਗੁਰੂ ਜੀ ਅਸਰ ਜ਼ਰੂਰ ਹੁੰਦਾ ਹੈਗਾ। ਤਾਂ ਇਸੇ ਤਰ੍ਹਾਂ ਮੈਂ ਅੱਗੇ ਵੀ ਕਈ ਵੀਡੀਓ ਵਿੱਚ ਕਹਿੰਦੀ ਹੁੰਦੀ ਹਾਂ ਕਿ ਆਪਾਂ ਗੁਰਬਾਣੀ ਨਾਲ ਜੁੜੀਏ। ਪੇਰੈਂਟਸ ਜਦੋਂ ਗੁਰਬਾਣੀ ਨਾਲ ਜੁੜਦੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੀ ਕਿਰਪਾ ਨਾਲ ਅਸੀਂ ਸਾਰੇ ਠੀਕ ਠਾਕ ਹਾਂ। ਤਾਂ ਵਾਹਿਗੁਰੂ ਜੀ, ਅੱਗੇ ਵੀ ਮੈਂ ਕਈ ਵੀਡੀਓ ਦੇ ਵਿੱਚ ਕਿਹਾ ਕਿ ਆਪਾਂ ਪਰਮਾਤ ਆਪਾਂ ਗੁਰਬਾਣੀ ਨਾਲ ਜੁੜਾਂਗੇ ਜਾਂ ਜਿਸ ਜਿਹੜਾ ਵੀ ਆਪਾਂ ਕਰਾ ਕਰਮ ਕਰਾਂਗੇ, ਜਿਹੜਾ ਵੀ ਆਪਾਂ ਕੰਮ ਘਰ ਦੇ ਵਿੱਚ ਕਰਦੇ ਹਾਂ, ਤਾਂ ਉਸ ਚੀਜ਼ ਦਾ ਘਰ 'ਤੇ ਜ਼ਰੂਰ ਅਸਰ ਪੈਂਦਾ, ਖਾਸ ਕਰਕੇ ਬੱਚਿਆਂ 'ਤੇ ਤਾਂ ਉਸ ਚੀਜ਼ ਦਾ ਜ਼ਰੂਰ ਬਹੁਤ ਜ਼ਿਆਦਾ ਅਸਰ ਪੈਂਦਾ ਹੈਗਾ। ਅਤੇ ਘਰ ਦੇ ਹਾਲਾਤਾਂ ਨੂੰ ਜਾਂ ਘਰ ਨੂੰ ਕਿਸ ਰਾਹ 'ਤੇ ਮੋੜ ਕੇ ਲੈ ਕੇ ਜਾਣਾ, ਕਹਿੰਦੇ ਨਾ ਸਿਆਣੇ ਕਹਿੰਦੇ ਨੇ ਕਿ ਇਸ ਲਈ ਜਿਹੜਾ ਲੇਡੀਜ਼ ਦਾ ਹੱਥ ਬਹੁਤ ਜ਼ਿਆਦਾ ਹੁੰਦਾ ਹੈਗਾ। ਤਾਂ ਵਾਹਿਗੁਰੂ ਜੀ, ਇਹ ਮੇਰਾ ਆਪ ਦੀ ਹੱਡ ਬੀਤੀ ਅਜਮਾਇਆ ਹੋਇਆ ਤਜਰਬਾ ਇਹ ਮੇਰਾ ਕਿ ਜਦੋਂ ਤੋਂ ਮੈਂ ਗੁਰਬਾਣੀ ਨਾਲ ਜੁੜੀ ਹਾਂ ਵਾਹਿਗੁਰੂ ਜੀ, ਮੈਂ ਨਿਤਨੇਮ ਸ਼ੁਰੂ ਕੀਤਾ ਤੇ ਮੇਰੇ ਜਿਹੜੇ ਹਸਬੈਂਡ ਸੀਗੇ ਉਹਨਾਂ ਨੇ ਵੀ ਮੇਰੇ ਨਾਲ ਹੌਲੀ ਹੌਲੀ ਮੈਨੂੰ ਵੇਖ ਕੇ ਉਸੇ ਤਰ੍ਹਾਂ ਨਿਤਨੇਮ ਸ਼ੁਰੂ ਕੀਤਾ। ਜਿਵੇਂ ਮੈਂ ਹੁਣ ਅੰਮ੍ਰਿਤਪਾਨ ਕਰ ਲਿਆ ਵਾਹਿਗੁਰੂ ਜੀ, ਉਹਨਾਂ ਨੇ ਹਜੇ ਅੰਮ੍ਰਿਤਪਾਨ ਬੇਸ਼ੱਕ ਨਹੀਂ ਕੀਤਾ, ਪਰ ਉਹ ਗੁਰਬਾਣੀ ਨਾਲ ਬਹੁਤ ਜੁੜ ਚੁੱਕੇ। ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੈ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦੀ। ਤਾਂ ਜਿਵੇਂ ਹੀ ਅਸੀਂ ਦੋਵੇਂ ਜੀ ਗੁਰਬਾਣੀ ਨਾਲ ਜੁੜੇ ਤਾਂ ਬੱਚਿਆਂ ਦੇ ਵਿੱਚ ਵੀ ਇਸ ਦਾ ਜਿਵੇਂ ਕਹਿੰਦੇ ਨਾ ਵੀ ਜਿਵੇਂ ਬੱਚੇ ਦੇਖਦੇ ਪੇਰੈਂਟਸ ਨੂੰ ਉਸੇ ਤਰ੍ਹਾਂ ਕਰਦੇ, ਤਾਂ ਬੱਚੇ ਵੀ ਹੁਣ ਮੇਰੇ ਗੁਰਬਾਣੀ ਨਾਲ ਜੁੜ ਚੁੱਕੇ ਆ। ਤਾਂ ਇਸ ਤਰ੍ਹਾਂ ਘਰ ਦੇ ਵਿੱਚ ਕੋਈ ਵੀ ਗੁਰਬਾਣੀ ਕਰਦਾ ਜਾਂ ਕੋਈ ਵੀ ਕੋਈ ਚੰਗਾ ਕਰਮ ਕਰਦਾ, ਉਸ ਚੀਜ਼ ਦਾ ਅਸਰ ਜ਼ਰੂਰ ਮਿਲਦਾ ਘਰ ਨੂੰ। ਮੰਨੈ ਪਰਿਵਾਰੈ ਸੁਧਾਰ ਦਾ ਅਰਥ ਇਹੀ ਸੀਗਾ ਕਿ ਜਿਹੜਾ ਵੀ ਕੋਈ ਜੁੜਦਾ ਗੁਰਬਾਣੀ ਦੇ ਨਾਲ, ਉਹ ਆਪਣੇ ਪਰਿਵਾਰ ਨੂੰ ਵੀ ਨਾਲ ਤਾਰ ਲੈਂਦਾ ਹੈਗਾ। ਮੰਨੈ ਤਰੈ ਤਾਰੈ ਗੁਰਸਿੱਖ, ਜਿਹੜੇ ਵੀ ਗੁਰੂ ਨੂੰ ਆਪਾਂ ਧਿਆ ਲੈਂਦੇ ਹਾਂ ਜਾਂ ਜਿਸ ਵੀ ਗੁਰੂ ਨੂੰ ਆਪਾਂ ਪੌੜੀ ਬਣਾ ਲੈਂਦੇ ਹਾਂ ਇੱਕ ਅਕਾਲ ਪੁਰਖ ਤੱਕ ਪਹੁੰਚਣ ਦੀ ਵਾਹਿਗੁਰੂ ਜੀ, ਉਹ ਗੁਰੂ ਆਪ ਵੀ ਤਰਦਾ ਅਤੇ ਉਹ ਜਿਹੜੇ ਵੀ ਸ ਸਿੱਖ ਜਾਂ ਜਿਹੜੀਆਂ ਸੰਗਤਾਂ ਉਹਦੇ ਨਾਲ ਜੁੜੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਗੁਰੂ ਤਾਰਦਾ। ਤਾਂ ਇਸੇ ਤਰ੍ਹਾਂ ਮੰਨੈ ਤਾਰੈ ਵੀ ਜਿਹਨੇ ਮੰਨ ਲਿਆ। ਹਾਲ ਲਾ ਲੇਕਰ ਆਵੇ ਪਾਵੇ ਕਿਸਨੇ ਨਾਮ ਲਿਆ ਨਾਮ ਉਸਨੇ ਜਾਵੇ। ਕਿਸੇ ਨੇ ਕਮੈਂਟ ਕੀਤਾ, ਮੈਨੂੰ ਪੂਰੀ ਤਰ੍ਹਾਂ ਕਲੀਅਰ ਨਹੀਂ ਹੋ ਰਿਹਾ। ਸੰਜੋਗ ਵਿਜੋਗ ਹਾਲ ਲੇਕਰ ਤਾਂ ਵਾਹਿਗੁਰੂ ਜੀ, ਆਪਾਂ ਕਰ ਰਹੇ ਸੀਗੇ ਅਰਥ ਵੀ ਵੀ ਜੇ ਜੇਕਰ ਮੰਨ ਲਓ ਸੱਚਾ ਕੋਈ। ਆਂਟੀ ਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ ਗੁਰਮੀਤ ਸਿੰਘ। ਤਾਂ ਜਿਹੜਾ ਆਪਾਂ ਨੂੰ ਗੁਰੂ ਆਪਾਂ ਨੂੰ ਕੌਣ ਤਾਰ ਸਕਦਾ ਹੈਗਾ? ਜਿਹੜਾ ਗੁਰੂ ਆਪ ਸੱਚਾ ਗੁਰੂ ਹੋਊਗਾ ਤਾਂ ਉਹ ਗੁਰੂ ਆਪਾਂ ਨੂੰ ਤਾਰ ਸਕਦਾ। Where are you from? Waheguru ji, ਮੇਰਾ ਮੈਂ ਪਹਿਲਾਂ ਵੀ ਬਹੁਤ ਵੀਡੀਓ 'ਚ ਦੱਸ ਚੁੱਕੀ ਹਾਂ ਕਿ ਮੈਂ ਮੋਗਾ ਤੋਂ ਬਿਲੋਂਗ ਕਰਦੀ ਹਾਂ। ਇਹਨਾਂ ਨੇ ਪੁੱਛਿਆ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੇ ਮੈਂ ਮੋਗਾ ਤੋਂ ਬਿਲੋਂਗ ਕਰਦੀ ਹਾਂ, ਪੰਜਾਬ ਦੇ ਵਿੱਚ। ਅੱਛਾ ਵਾਹਿਗੁਰੂ ਜੀ, ਆਪਾਂ ਅਰਥ ਕਰ ਰਹੇ ਸੀਗੇ ਕਿ ਉਹ ਗੁਰੂ ਆਪਾਂ ਨੂੰ ਤਾਰ ਸਕਦਾ ਜਿਹੜਾ ਗੁਰੂ ਆਪ ਪੂਰਾ ਗੁਰੂ ਹੋਊਗਾ, ਹਨਾ? ਕਿਉਂਕਿ ਜੇਕਰ ਗੁਰੂ ਆਪ ਪੂਰਾ ਨਹੀਂ, ਜਿਹੜਾ ਗੁਰੂ ਆਪ ਹੀ ਨਹੀਂ ਤਾਰ ਸਕਦਾ, ਉਹ ਆਪਾਂ ਨੂੰ ਅੱਗੇ ਕੀ ਤਾਰ ਸਕੂਗਾ? ਮੰਨੈ ਨਾਨਕ ਭਵੇ ਨਾ ਭਿੱਖ। ਜਿਹੜਾ ਵੀ ਕੋਈ ਪਰਮਾਤਮਾ ਨਾਲ ਲੀਨ ਹੁੰਦਾ, ਪਰਮਾਤਮਾ ਨਾਲ ਸੱਚੇ ਮਨ ਨਾਲ ਜੁੜ ਜਾਂਦਾ ਗਾ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਉਹਦੇ ਤੇ ਕਿਰਪਾ ਹੋ ਜਾਂਦੀ ਹੈ, ਤਾਂ ਉਹ ਅਲੱਗ-ਅਲੱਗ ਰਾਹਾਂ ਤੇ ਨਹੀਂ ਭਟਕਦਾ ਉਹ। ਮੰਨੈ ਨਾਨਕ ਭਾਵੈ ਤੇ ਉਹ ਕਿਸੇ ਅਲੱਗ ਰਾਹ ਤੇ ਨਹੀਂ ਭਟਕਦਾ, ਉਹ ਸਿੱਧਾ ਪਰਮਾਤਮਾ ਦੇ ਅਕਾਲ ਪੁਰਖ ਦੇ ਰਾਹ ਤੇ ਜਾਂਦਾ ਹੈਗਾ ਉਹ, ਜਿਹੜਾ ਵੀ ਕੋਈ ਪਰਮਾਤਮਾ ਨਾਲ ਜੁੜ ਜਾਂਦਾ। ਐਸਾ ਨਾਮ ਨਿਰੰਜਨ ਹੋਏ ਕਿ ਪਰਮਾਤਮਾ ਦਾ ਨਾਮ ਜਿਹੜਾ ਮਾਇਆ ਦੇ ਪ੍ਰਭਾਵ ਤੋਂ ਬਹੁਤ ਦੂਰ ਹੈ, ਬਹੁਤ ਉੱਚਾ, ਨਿਰਮਲ, ਸੁੱਚਾ, ਪਵਿੱਤਰ ਹੈ। ਤੇ ਜੇਕਰ ਕੋਈ ਇਸ ਨਾਮ ਨੂੰ ਧਿਆ ਲੈਂਦਾ, ਮੰਨੈ ਜੇ ਕੋ ਮਨ ਜਾਣੈ ਮਨ ਕੋਈ, ਕਿ ਜੇ ਜਿਹੜਾ ਵੀ ਕੋਈ ਇਸ ਨੂੰ ਧਿਆ ਲੈਂਦਾ ਗਾ ਤਾਂ ਉਹ ਇਸ ਭਵ ਸਾਗਰ ਤੋਂ ਤਰ ਜਾਂਦਾ, ਉਹ ਵੀ ਇੱਕ ਪ੍ਰਸਿੱਧੀ ਪ੍ਰਾਪਤ ਕਰ ਲੈਂਦਾ ਵਾਹਿਗੁਰੂ ਜੀ। ਉਹਦਾ ਵੀ ਨਾਮ, ਉਹਦਾ ਵੀ ਪਵਿੱਤਰ ਹੋ ਜਾਂਦਾ, ਉਹ ਵੀ ਪਵਿੱਤਰ ਹੋ ਜਾਂਦਾ ਗਾ ਜਿਹੜਾ ਵੀ ਕੋਈ ਪਰਮਾਤਮਾ ਨੂੰ ਧਿਆਉਂਦਾ। ਤਾਂ ਵਾਹਿਗੁਰੂ ਜੀ, ਆਪਣਾ ਅੱਜ ਦੀ ਜਿਹੜੀ ਪੰਦਰਵੀਂ ਪੌੜੀ ਦੀ ਵਿਆਖਿਆ ਸੀਗੀ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਆਪਾਂ ਅੱਜ ਪੰਦਰਵੀਂ ਪੌੜੀ ਦੀ ਵਿਆਖਿਆ ਕੀਤੀ, ਤੇ ਅੱਗੇ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਤਾਂ ਆਪਾਂ ਗੁਰਬਾਣੀ ਦੀ ਵਿਆਖਿਆ ਲੈ ਕੇ ਲਾਈਵ ਦੇ ਵਿੱਚ ਆਉਂਦੇ ਰਹਾਂਗੇ। ਤੇ ਗੁਰਬਾਣੀ ਦੇ ਸੰਬੰਧਿਤ ਮੇਰੀਆਂ ਬਹੁਤ ਸਾਰੀਆਂ ਵੀਡੀਓ ਮੇਰੇ ਚੈਨਲ ਤੇ। ਤਾਂ ਵਾਹਿਗੁਰੂ ਜੀ, ਆਪ ਜੀ ਸਭ ਅੱਗੇ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਗੁਰਬਾਣੀ ਸੰਬੰਧਿਤ ਜਾਂ ਚੁਪਹਿਰਾ ਸਾਹਿਬ ਸੰਬੰਧਿਤ ਕਿਸੇ ਨੇ ਕੋਈ ਵੀਡੀਓ ਦੇਖਣੀ ਤੇ ਮੇਰੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਚੁਪਹਿਰਾ ਸਾਹਿਬ ਘਰ ਦੇ ਵਿੱਚ ਕਿਵੇਂ ਕੱਟਿਆ ਜਾਣਾ ਚਾਹੀਦਾ, ਕਿਵੇਂ ਕੱਟਣ ਦੀ ਕੀ ਮਰਿਆਦਾ, ਕਿਸ ਤਰ੍ਹਾਂ ਭੋਗ ਲਗਾਉਣਾ, ਕਿਸ ਤਰ੍ਹਾਂ ਸਰੂਪ ਰੱਖਣਾ, ਤਾਂ ਉਸ ਬਾਰੇ ਮੇਰੇ ਚੈਨਲ ਤੇ ਸਾ ਸਾਰੀਆਂ ਵੀਡੀਓ ਵਾਹਿਗੁਰੂ ਜੀ ਪਾਈਆਂ ਹੋਈਆਂ ਨੇ, ਤਾਂ ਉਸ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਗੁਰਬਾਣੀ ਸੰਬੰਧਿਤ ਹੋਰ ਵੀ ਵੀਡੀਓ ਪਾਈਆਂ ਹੋਈਆਂ ਨੇ, ਤਾਂ ਵਾਹਿਗੁਰੂ ਜੀ ਤੁਸੀਂ ਜਾ ਕੇ ਦੇਖ ਸਕਦੇ ਹੋ। ਜੋ ਵੀ ਤੁਹਾਨੂੰ ਜਾਣਕਾਰੀ ਚੰਗੀ ਲੱਗੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ ਕਿ ਤੁਹਾਨੂੰ ਕੀ ਚੰਗਾ ਲੱਗਿਆ ਹੈਗਾ, ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਇਨਸਾਨ ਇਕੱਲਾ ਕੁਛ ਨਹੀਂ ਕਰ ਸਕਦਾ, ਤਾਂ ਉਹਨਾਂ ਨੂੰ ਦੂਜਿਆਂ ਦੀ ਸਪੋਰਟ ਜ਼ਰੂਰ ਚਾਹੀਦੀ ਹੁੰਦੀ ਹੈ। ਤਾਂ ਵਾਹਿਗੁਰੂ ਜੀ ਆਪ ਜ਼ਰੂਰ ਸਪੋਰਟ ਕਰੋ ਤੇ ਪਰਮਾਤਮਾ ਇਸੇ ਤਰ੍ਹਾਂ ਬਖਸ਼ਿਸ਼ ਰੱਖੇ, ਆਪਾਂ ਇਸੇ ਤਰ੍ਹਾਂ ਵੀਡੀਓ ਲੈ ਕੇ ਆਉਂਦੇ ਰਹੀਏ, ਵਿਆਖਿਆ ਜਿਹੜੀ ਗੁਰਬਾਣੀ ਦੀ ਲੈ ਕੇ ਆਉਂਦੇ ਰਹੀਏ, ਤੇ ਆਪ ਸਭ ਜੀ ਨਾਲ ਮੇਰੀ ਵੀ ਹਾਜ਼ਰੀ ਲੱਗ ਜਾਂਦੀ ਹੈ। ਤਾਂ ਵਾਹਿਗੁਰੂ ਜੀ ਆਪ ਸਭ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਤੇ ਹਾਜ਼ਰੀ ਲਵਾ ਦਿਆ ਕਰੋ। ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।